ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ 26 ਮਈ 2024 ਨੂੰ ਉੱਡੀਆਂ ਸਾਰੀਆਂ ਟਰੈਕਟਰ, ਲੈਂਡੀ ਜੀ ਤੇ ਮੋਟਰਸਾਈਕਲ ਵਾਲੀ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਆਪਣੇ ਕਬੂਤਰਾਂ ਵਾਲੇ ਗਰੁੱਪਾਂ 'ਚ। ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ ਹੋਰ ਅਪਡੇਟ ਵੇਖਣ ਲਈ। ਅੱਜ ਬਾਈ ਕਾਲਾ ਰੂਮੀ ਪੀਜਨ ਕਲੱਬ ਦੀ ਲਾਸਟ ਬਾਜੀ ਸੀ ਵੀਰੇ, ਟਰੈਕਟਰ ਵਾਲੀ ਬਾਜੀ, ਪਿੰਡ ਰੂਮੀ, ਜ਼ਿਲ੍ਹਾ ਲੁਧਿਆਣਾ। 72 ਕਬੂਤਰ ਉੱਡੇ ਸੀ ਵੀਰੇ 2200 ਮੁੱਢ ਨੂੰ। ਪਹਿਲਾਂ ਵੀ ਵੀਰੇ ਜਿਹੜੀ ਬਾਜ਼ੀਆਂ ਹੋਈਆਂ ਉਹਨਾਂ 'ਚ ਵੀ 2200 ਮੁੱਢ ਹੀ ਸੀ, ਇਹਦਾ ਵੀ 2200 ਮੁੱਢ ਸੀ ਬਾਈ ਟਰੈਕਟਰ ਵਾਲੀ ਬਾਜੀ ਦਾ। 3 ਵੱਜ ਗਏ ਤੇ 20 ਮਿੰਟ 'ਤੇ ਵੀਰੇ ਬਾਜੀ ਨਿਬੜੀ ਆ ਇਹ। ਪਹਿਲਾ ਨੰਬਰ ਬਣਾਇਆ ਬਾਈ ਮਣੀ ਬਿੰਜਲ ਨੇ, ਫੋਰ ਟਰੈਕਟਰ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਗੁਰਪ੍ਰੀਤ ਸਲੀਨਾ ਨੇ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਮਨਪ੍ਰੀਤ ਪੱਖੀ, LED ਦਾ ਜੇਤੂ ਰਿਹਾ ਬਾਈ। ਅੱਜ ਦੀ ਅਗਲੀ ਬਾਜੀ ਸੀਗੀ ਬਾਈ ਪਿੰਡ ਲਹਿਰੀ, ਜ਼ਿਲ੍ਹਾ ਮਾਨਸਾ। 127 ਕਬੂਤਰ ਉੱਡੇ ਸੀ ਵੀਰੇ 3200 ਮੁੱਢ ਨੂੰ। 5 ਵਜੇ ਬਾਈ ਬਾਜੀ ਨਿਬੜੀ ਆ। ਬਾਜੀ ਤਿੰਨ ਕਬੂਤਰਾਂ ਦੀ ਵੀਰੇ ਇੱਕ ਪਾਸੇ ਸਾਂਝੀ ਹੋ ਗਈ ਸੀ, ਇੱਕ ਕਬੂਤਰ ਅਲੱਗ ਸੀਗਾ। ਪਹਿਲਾ ਨੰਬਰ ਬਣਾਇਆ ਬਾਈ ਪਿੰਦਾ ਆਦਮਪੁਰਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਗੁਰਪ੍ਰੀਤ ਮਿਠੜੀ, ਇਹ ਕੂਲਰ ਪਲੱਸ 1000 ਦੀ ਜਿੱਤ ਦਾ ਜੇਤੂ ਰਿਹਾ ਬਾਈ, ਇਹ ਸਾਂਝੀ ਚੋਂ ਬਾਹਰ ਸੀ। ਤੀਜਾ ਨੰਬਰ ਬਾਈ ਲਾਡੀ ਵੜਿੰਗ, ਕੱਪ ਦਾ ਜੇਤੂ ਰਿਹਾ। ਚੌਥਾ ਨੰਬਰ ਲਿੰਦਰ ਘਲਾਂਗਣਾ, ਇਹ ਸਾਂਝੀ 'ਚ ਆਇਆ ਬਾਈ। ਦੂਜੇ ਨੰਬਰ ਵਾਲੇ ਨੂੰ ਬਾਈ 1000 ਦੀ ਜਿੱਤ ਆਈ ਆ, ਪਹਿਲੇ ਵਾਲੇ ਨੂੰ ਸੀ 1500 ਦੀ, ਤੀਜੇ ਵਾਲੇ ਨੂੰ ਸੀਗੀ ਬਾਈ 500 ਦੀ। ਯਾਨੀ ਕਿ ਪਹਿਲੇ ਤੀਜੇ ਵਾਲੀ ਜਿਹੜੀ ਜਿੱਤ ਸੀ ਵੀਰੇ 2000 ਦੀ, ਇਹਨਾਂ ਤਿੰਨਾਂ 'ਚ ਵੰਡੀ ਗਈ, ਪਿੰਦਾ ਆਦਮਪੁਰਾ, ਲਾਡੀ ਵੜਿੰਗ ਤੇ ਲਿੰਦਰ ਘਲਾਂਗਣਾ, ਇਹਨਾਂ ਤਿੰਨਾਂ ਦੀ ਸਾਂਝੀ ਸੀ। 17 ਕਬੂਤਰਾਂ 'ਤੇ ਬਾਈ ਵਾਧਾ ਲੱਗਾ ਸੀ 2000 ਰੁਪਈਆ। ਵਾਧਾ ਵੀਰੇ ਇਕੱਲੇ ਨੇ ਜਿੱਤਿਆ, ਲਾਡੀ ਵੜਿੰਗ ਨੇ। ਪਿੰਡ ਲਹਿਰੀ ਦੀ ਅਪਡੇਟ ਆ ਬਾਈ ਇਹ, ਜ਼ਿਲ੍ਹਾ ਮਾਨਸਾ। 127 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ, ਮੋਟਰਸਾਈਕਲ ਵਾਲੀ ਬਾਜੀ ਸੀ ਬਾਈ। ਪਿੰਦਾ ਆਦਮਪੁਰਾ ਮੋਟਰਸਾਈਕਲ ਜਿੱਤਿਆ ਬਾਈ ਇੱਥੋਂ। ਅੱਜ ਦੀ ਅਗਲੀ ਮੋਟਰਸਾਈਕਲ ਵਾਲੀ ਬਾਜੀ ਸੀਗੀ ਵੀਰੇ ਪਿੰਡ ਦੁਸਾਂਝ ਕਲਾਂ, ਜ਼ਿਲ੍ਹਾ ਜਲੰਧਰ। 120 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ। 4 ਵਜੇ ਵੀਰੇ ਬਾਜੀ ਨਿਬੜੀ ਹੈ। ਪਹਿਲਾ ਨੰਬਰ ਬਣਾਇਆ ਗੋਸ਼ੀ ਇਟਲੀ ਨੇ, ਤਰਵਿੰਦਰ ਚੌਂਕੀ ਮਾਨਾ ਦਾ ਕਬੂਤਰ ਸੀ ਵੀਰੇ, ਮੋਟਰਸਾਈਕਲ ਪਲੱਸ 1500 ਦੀ ਜਿੱਤ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਸੰਤ ਮਾਮੂਪੁਰ ਨੇ, ਕੂਲਰ ਪਲੱਸ 1000 ਦੀ ਜਿੱਤ ਦਾ ਜੇਤੂ ਰਿਹਾ। ਤੀਜਾ ਨੰਬਰ ਬਣਾਇਆ ਬਾਈ ਹੈਪੀ ਅਪਰਾ ਨੇ, ਕੱਪ ਪਲੱਸ 500 ਦੀ ਜਿੱਤ ਦਾ ਜੇਤੂ ਰਿਹਾ ਬਾਈ, ਪਿੰਡ ਦੁਸਾਂਝ ਕਲਾਂ। ਪਹਿਲਾ ਨੰਬਰ ਬਾਈ ਤਲਵਿੰਦਰ ਚੌਂਕੀਮਾਨ ਮੋਟਰਸਾਈਕਲ ਦਾ ਜੇਤੂ ਰਿਹਾ ਬਾਈ। 120 ਕਬੂਤਰ ਉੱਡੇ ਸੀ, 3200 ਮੁੱਢ ਸੀਗਾ। ਅੱਜ ਦੀ ਅਗਲੀ ਮੋਟਰਸਾਈਕਲ ਵਾਲੀ ਬਾਜੀ ਸੀਗੀ ਵੀਰੇ ਪਿੰਡ ਭੁੱਚਰ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। 77 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ। 4 ਵਜੇ ਬਾਜੀ ਨਿਬੜੀ ਹੈ ਬਾਈ ਇਹ। ਪਹਿਲਾ ਨੰਬਰ ਬਣਾਇਆ ਗੁਰਸ਼ਬਦ ਸਰਾਂ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਕਾਕਾ ਪੰਡੋਰੀ ਸਿੱਧਵਾਂ, ਕੱਪ ਦਾ ਜੇਤੂ ਰਿਹਾ। ਤੀਜਾ ਨੰਬਰ ਬਾਈ ਕਾਕਾ ਕਲਸ, ਕੱਪ ਦਾ ਜੇਤੂ ਰਿਹਾ ਬਾਈ। ਤੇ ਪਹਿਲਾ ਮੋਟਰਸਾਈਕਲ ਵੀਰੇ ਗੁਰਸ਼ਬਦ ਸਰਾਂ, ਦੂਜਾ ਕਾਕਾ ਪੰਡੋਰੀ, ਤੀਜਾ ਵੀਰੇ ਕਾਕਾ ਕਲਸ। ਪਿੰਡ ਭੁੱਚਰ ਕਲਾਂ ਦੀ ਅਪਡੇਟ ਆ। 77 ਉੱਡੇ ਸੀਗੇ, 3200 ਰੁਪਈਆ ਮੁੱਢ ਸੀ ਬਾਈ।
ਹੁਣ ਗੱਲ ਕਰਦੇ ਹਾਂ ਬਾਈ ਅੱਜ ਦੀ ਸਭ ਤੋਂ ਵੱਡੀ ਬਾਜੀ ਦੀ। ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, 111 ਕਬੂਤਰ ਉੱਡੇ ਸੀਗੇ ਵੀਰੇ 11,000 ਮੁੱਢ ਨੂੰ। 5 ਵਜੇ ਬਾਈ ਬਾਜੀ ਨਿਬੜੀ ਹੈ, ਲੰਡੀ ਜੀਪ ਵਾਲੀ ਬਾਜੀ ਸੀ ਇਹ ਪਿੰਡ ਨਮੋਲ। ਪਹਿਲਾ ਨੰਬਰ ਬਣਾਇਆ ਬਾਈ ਕਾਕਾ ਈਲਵਾਲ ਨੇ, ਲੰਡੀ ਜੀਪ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਮੂਸ਼ੀ ਮੂਲਿਆਂ ਵਾਲੀ ਨੇ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਬਣਾਇਆ ਬਾਈ ਭੂਰੀ ਮਾਹੁਆਣਾ ਨੇ, ਇਹ ਕੂਲਰ ਦਾ ਜੇਤੂ ਰਿਹਾ ਜੀ। ਬਾਕੀ ਵੀਰੇ ਜਿੱਤ ਕਿਵੇਂ ਸੀਗੀ ਅਤੇ ਸਾਂਝੀ ਸੂੰਝੀ ਹੋਈ ਸੀ ਜਾਂ ਨਹੀਂ, ਇਹਦੇ ਬਾਰੇ ਵੀਰੇ ਆਪਾਂ ਨੂੰ ਕੋਈ ਅਪਡੇਟ ਨਹੀਂ ਹੈਗੀ। ਪਹਿਲਾ ਕਾਕਾ ਈਲਵਾਲ, ਦੂਜਾ ਮੂਸ਼ੀ ਮੂਲਿਆਂ ਵਾਲੀ, ਤੀਜਾ ਭੂਰੀ ਮਾਹੁਆਣਾ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਭਮੱਦੀ, ਜ਼ਿਲ੍ਹਾ ਲੁਧਿਆਣਾ, 169 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ। 4:30 ਵਜੇ ਵੀਰੇ ਬਾਜੀ ਨਿਬੜੀ ਆ। ਪਹਿਲਾ ਨੰਬਰ ਬਣਾਇਆ ਬਾਈ ਰੰਗੀ ਪੈਲ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਮੋਹਣੀ ਜੱਲਾ, ਫਰਿੱਜ ਦਾ ਜੇਤੂ। ਤੀਜਾ ਨੰਬਰ ਲਾਲੀ ਚੱਕ ਮਾਫੀ, ਕੂਲਰ ਦਾ ਜੇਤੂ। ਚੌਥਾ ਨੰਬਰ ਚੀਨਾ ਮਾਨਸਾ, ਪੱਖੇ ਦਾ ਜੇਤੂ। ਪੰਜਵਾਂ ਵੀਰੇ ਸੋਨੀ ਬ੍ਰਹਮਪੁਰ, ਪੱਖੇ ਦਾ ਜੇਤੂ ਬਾਈ। ਅਗਲੀ ਬਾਜੀ ਸੀਗੀ ਬਾਈ ਪਿੰਡ ਅਕਲਪੁਰ, 200 ਦੇ ਕਰੀਬ ਕਬੂਤਰ ਉੱਡਿਆ ਸੀ ਬਾਈ 1200 ਮੁੱਢ ਨੂੰ। 3:20 ਤੇ 7 ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ। ਲੱਕੀ ਗੁਣਾਚੌਰ, ਸਨੀ ਸਮਰਾਏ, ਜੱਸਾ ਮਠੱਡਾ, ਅਰਜਨ ਲਕੇਰੀ, ਲੱਖੀ ਰਾਈਆ, ਗੁਰਬਾਜ ਬਾੜੇਵਾਲ ਅਤੇ ਅਵੀ ਅਕਲਪੁਰ ਬਾਈ। ਅਗਲੀ ਬਾਜੀ ਸੀਗੀ ਬਾਈ ਪਿੰਡ ਰਾਜਗੜ੍ਹ, ਨੇੜੇ ਰਾਏਕੋਟ, 66 ਕਬੂਤਰ ਉੱਡੇ ਸੀ ਵੀਰੇ 1700 ਮੁੱਢ ਨੂੰ। 2:45 ਤੇ 4 ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਗੁਰਦੀਪ ਭੈਣੀ, ਸੇਮੀ ਭੈਣੀ, ਪਵਲ ਕਲਸੀਆਂ, ਬੱਬਾ ਜੌਲਾਂ ਬਾਈ, ਇਹ ਚਾਰਾਂ ਦੀ ਸਾਂਝੀ ਹੋ ਗਈ ਸੀ ਪਿੰਡ ਰਾਜਗੜ੍ਹ, ਨੇੜੇ ਰਾਏਕੋਟ। 66 ਉੱਡੇ ਸੀ ਵੀਰੇ 1700 ਮੁੱਢ ਨੂੰ। ਅਗਲੀ ਬਾਜੀ ਸੀ ਬਾਈ ਪਿੰਡ ਖੂਨਣ, 47 ਕਬੂਤਰ ਉੱਡੇ ਸੀ ਵੀਰੇ 1200 ਮੁੱਢ ਨੂੰ। 3:55 ਤੇ ਬਾਜੀ ਨਿਬੜੀ, ਦੋ ਕਬੂਤਰਾਂ ਦੀ ਸਾਂਝੀ ਹੋ ਗਈ ਸੀ, ਗੋਰਾ ਭਾਗੂ, ਲੱਖਾ ਖੂਨਣ। ਅਗਲੀ ਬਾਜੀ ਸੀ ਬਈ ਪਿੰਡ ਸ਼ੇਖ ਦੌਲਤ, ਜਗਰਾਉਂ, 162 ਕਬੂਤਰ ਉੱਡੇ ਸੀਗੇ 1200 ਮੁੱਢ ਨੂੰ। 4:45 ਤੇ ਚਾਰ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਸੁੱਖ ਸਿੱਧਵਾਂ, ਬਲਜੀਤ ਸਿਵੀਆਂ, ਇੱਕ ਗੁੜੇ ਤੋਂ ਸੀਗਾ ਬਾਈ ਅਤੇ ਇੱਕ ਕਬੂਤਰ ਦਾ ਵੀਰੇ ਪਤਾ ਨਹੀਂ ਲੱਗਿਆ ਕਿੱਥੋਂ ਸੀ। ਅਗਲੀ ਬਾਜੀ ਸੀ ਬਈ ਪਿੰਡ ਕੋਰ ਵਾਲਾ, ਜ਼ਿਲ੍ਹਾ ਮਾਨਸਾ, 87 ਕਬੂਤਰ ਉੱਡੇ ਸੀਗੇ 1200 ਮੁੱਢ ਨੂੰ। 4 ਵਜੇ ਬਾਜੀ ਨਿਬੜੀ, ਬਾਜੀ ਤਿੰਨ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਮੱਪਰੀ ਬੱਪੀ ਆਣਾ, ਇਹਨੇ ਪਹਿਲਾ ਨੰਬਰ ਬਣਾਇਆ, ਦੋ ਕਬੂਤਰ ਬਾਈ ਰੁਪਿੰਦਰ ਮਾਨਸਾ ਦੇ ਸੀਗੇ। ਅਗਲੀ ਬਾਜੀ ਸੀ ਬਈ ਪਿੰਡ ਘਣੀਏ ਵਾਲਾ, 70 ਤੋਂ 80 ਦੇ ਕਬੂਤਰ ਵਿੱਚ ਉੱਡੇ ਸੀ ਬਾਈ 1700 ਮੁੱਢ ਨੂੰ। ਛੇ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਚਰਨੀ ਭੁੱਚੋ, ਕੁਦਰਤ ਸਮਾਲਸਰ, ਬਲਜੀਤ ਚੰਨੂ, ਸੁੱਖਾ ਭਲੂਰ, ਹਰਪ੍ਰੀਤ ਮਾੜੀ, ਅਮਨਾ ਝੱਖੜ ਵਾਲਾ। ਅਗਲੀ ਬਾਜੀ ਸੀ ਬਾਈ ਪਿੰਡ ਉੱਭਿਆ, 51 ਕਬੂਤਰ ਉੱਡੇ ਸੀ 1200 ਮੁੱਢ ਨੂੰ। 4:15 ਤੇ ਵੀਰੇ ਦੋ ਕਬੂਤਰ ਰਹਿ ਗਏ ਸੀ, ਦੋਵੇਂ ਵੀਰੇ ਸੋਨੀ ਦੁੱਗਾਂ ਦੇ ਜੇਤੂ ਰਹੇ ਬਾਈ ਇੱਥੇ। ਅਤੇ ਇਹ ਸੀ ਵੀਰੇ ਬਾਜ਼ੀਆਂ ਦੀ ਅਪਡੇਟ। ਅਤੇ ਹੁਣ ਤੁਹਾਨੂੰ ਵੀਰੇ ਅੱਜ ਜਿਹੜੀਆਂ ਬਾਜ਼ੀਆਂ ਸੀ ਵੱਡੀਆਂ, ਟਰੈਕਟਰ ਵਾਲੀ ਅਤੇ ਜੀਪ ਵਾਲੀ, ਉਹਨਾਂ ਦੀ ਥੋੜ੍ਹੀਆਂ ਝਲਕਾਂ ਦਿਖਾਉਣੇ ਆ। ਟਰੈਕਟਰ ਵਾਲੀ ਬਾਜੀ ਸੀ ਬਈ ਪਿੰਡ ਰੂਮੀ ਅਤੇ ਜੀਪ ਵਾਲੀ ਬਾਜੀ ਸੀ ਵੀਰੇ ਅੱਜ ਪਿੰਡ ਨਮੋਲ।
ਬਸ 2 ਮਿੰਟ ਤੁਰਦਾ ਦਿਖਾ ਦਈਏ, ਬੰਦ ਆ, ਉਹ ਤੋਂ ਬਾਅਦ ਸਭ ਕੁਝ ਦੇਤਾ। ਆਹ ਟਰੈਕਟਰ ਤੁਰਦਾ ਦਿਖਾ ਦਈਏ ਬਸ, ਚੱਲੇ ਹੁਣ। ਭਾਈ ਤੋਂ ਮੈਂ ਤੁਹਾਨੂੰ ਦੱਸਦਾ ਫੋਨ ਕਰਕੇ, ਬੰਦ ਹੋ ਜਾਓ। ਠੀਕ ਆ ਜੀ।
ਤੇ ਇਹ ਸੀ ਵੀਰੇ ਅੱਜ ਦੀ ਵੀਡੀਓ 26 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ। ਤੇ ਵੀਡੀਓ ਵਧੀਆ ਲੱਗੀ ਹੋਈ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਤੇ ਲਾਈਕ ਕਰ ਦਿਓ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ। ਕੱਲ੍ਹ ਨੂੰ 27 ਮਈ 2024 ਨੂੰ ਉੱਡੀਆਂ ਬਾਜ਼ੀਆਂ ਦੀ ਅਪਡੇਟ ਨੂੰ ਦੇਖਣ ਲਈ। ਕੱਲ੍ਹ ਨੂੰ ਵੀਰੇ ਕਬੂਤਰਬਾਜ਼ੀ ਦਾ ਮਹਾਕੁੰਭ ਮੁਕਾਬਲਾ ਹੋਣ ਜਾ ਰਿਹਾ ਕਾਪੀ ਵਾਲੇ ਬਾਈ ਧੀਰੇ ਮਾਖੇ ਦੇ ਪਿੰਡ, ਪਿੰਡ ਮਾਖਾ, ਜ਼ਿਲ੍ਹਾ ਮਾਨਸਾ। 7200 ਰੁਪਈਆ ਵੀਰੇ ਐਂਟਰੀ ਆ। ਪਹਿਲਾ ਇਨਾਮ ਵੀਰੇ ਫੋਰਡ ਟਰੈਕਟਰ, ਜਿਹੜਾ ਸਨੀ ਇੰਗਲੈਂਡ ਵੀਰ ਵੱਲੋਂ ਦਿੱਤਾ ਜਾਣਾ। ਫੋਰਡ ਟਰੈਕਟਰ ਪਲੱਸ 3500 ਦੀ ਜਿੱਤ ਆ ਵੀਰੇ। ਦੂਜਾ ਇਨਾਮ ਆ ਵੀਰੇ ਫਰਿੱਜ ਪਲੱਸ 2500 ਦੀ ਜਿੱਤ। ਤੀਜਾ ਇਨਾਮ ਆ ਵੀਰੇ ਕੂਲਰ ਪਲੱਸ 1000 ਦੀ ਜਿੱਤ ਬਾਈ। ਤੇ ਇਹ ਬਾਜੀ ਵੀਰੇ ਲਾਈਵ ਵੀ ਚੱਲੇਗੀ ਬਾਈ ਸਟਾਰ ਕਬੂਤਰਬਾਜ਼ ਕੁਲਦੀਪ ਢਿੱਲਵਾਂ ਦੇ ਚੈਨਲ 'ਤੇ। ਤੁਸੀਂ ਲਾਈਵ ਵੀ ਆਨੰਦ ਲੈ ਸਕਦੇ ਹੋ ਵੀਰੇ ਬਾਜੀ ਦਾ ਤੇ ਆਪਣੇ ਚੈਨਲ 'ਤੇ ਵੀ ਵੀਰੇ ਤੁਹਾਨੂੰ ਅਪਡੇਟ ਮਿਲੂਗੀ ਇਹ ਬਾਜੀ ਦੀ ਸਾਰੀ। ਤੇ ਇਹੀ ਸੀ ਵੀਰੇ ਅੱਜ ਦੀਆਂ ਬਾਜੀਆਂ ਦੀ ਅਪਡੇਟ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ। ਤੇ ਧੰਨਵਾਦ ਆ ਬਾਈ ਸਾਰਿਆਂ ਦਾ ਨਾ, ਵੀਡੀਓ ਨੂੰ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ ਨਾ ਬਾਈ ਤੁਹਾਡਾ। ਸਾਰੇ ਵੀਰ ਵਧੀਆ ਸ਼ੇਅਰ ਵੀ ਕਰਦੇ ਨੇ ਤੇ ਲਾਈਕ ਵੀ ਕਰਦੇ ਨੇ। ਤੇ ਧੰਨਵਾਦ ਆ ਬਾਈ ਤੁਹਾਡਾ ਵੀਡੀਓ ਨੂੰ ਦੇਖਣ ਲਈ, ਬਹੁਤ ਬਹੁਤ ਧੰਨਵਾਦ ਵੀਰੇ।